ਯੁੱਧ ਨਸ਼ਿਆਂ ਵਿਰੁੱਧ, ਇੱਕ ਮੁਹਿੰਮ, ਇੱਕ ਜੰਗ।
ਆਪਣੇ ਜਿਹੜੇ ਪੰਜਾਬ ਦੇ ਇਸ ਵੇਲੇ ਜੋ ਸਾਡੀ ਜਿਹੜੀ ਪਾਰਟੀ ਆ, ਉਹਨਾਂ ਨੇ ਡਾਕਟਰਾਂ ਦੀ ਟ੍ਰੇਨਿੰਗ ਤੋਂ ਲੈ ਕੇ ਨਵਾਂ ਸਟਾਫ ਭਰਤੀ ਕਰਨਾ, ਸਕਿੱਲ ਡਿਵੈਲਪਮੈਂਟ ਕਰਨਾ, ਬੱਚਿਆਂ ਨੂੰ ਨਸ਼ਾ ਛੁਡਾ ਕੇ ਨਸ਼ੇੜੀ ਪੁੱਤ ਤੋਂ ਕਮਾਊ ਪੁੱਤ ਬਣਾਉਣਾ ਬਹੁਤ ਵਧੀਆ ਸਟ੍ਰੈਟਜੀ ਆ। ਉਹਦੇ ਵਾਸਤੇ ਅਸੀਂ ਜਿਹੜੀ ਟੈਕਨੋਲੋਜੀ ਵੀ ਯੂਜ਼ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੱਲੀ ਕੱਲੀ ਗੋਲੀ ਕਿੱਥੋਂ ਬਣੀ ਸੀ, ਕਿੱਥੇ ਗਈ, ਕਿਹੜੇ ਮਰੀਜ਼ ਨੂੰ ਦਿੱਤੀ ਗਈ, ਕੱਲੀ ਕੱਲੀ ਗੋਲੀ ਦੀ ਟਰੇਸਿੰਗ ਹੋਏਗੀ, ਕੱਲੇ ਕੱਲੇ ਪੇਸ਼ੈਂਟ ਦੀ ਟਰੇਸਿੰਗ ਹੋਏਗੀ। ਔਰ ਇਹਦੇ ਵਿੱਚ ਅਸੀਂ data intelligence and technical support unit ਬਣਾਏ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਪੁਲਿਸ ਦੇ 700 ਬੰਦਿਆਂ ਦੀ ਟ੍ਰੇਨਿੰਗ ਕਰ ਰਹੇ ਆ, ਜਿਹੜੇ ਸਾਡੇ ਕਾਉਂਸਲਰਸ ਆ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ। ਡਾਕਟਰਾਂ ਨੂੰ ਅਸੀਂ AIIMS, National Institute of Mental Health Neuro Sciences Bangalore, PGI ਤੋਂ ਟ੍ਰੇਨਿੰਗ ਦਵਾ ਰਹੇ ਆ। ਉਹਨਾਂ ਦੇ ਜਿਹੜੇ ਹੈਗੇ ਆ ਰਿਸੋਰਸ ਪਰਸਨਸ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਨਸ਼ੇ ਦੀ ਗੋਲੀ ਅਸੀਂ ਫ੍ਰੀ ਦੇ ਰਹੇ ਆ, ਉਹ ਨਸ਼ਾ ਛੁਡਾਉਣ ਦੀ ਗੋਲੀ ਆ, ਨਸ਼ੇ ਦੀ ਗੋਲੀ ਨਹੀਂ ਹੈ ਉਹ, ਸਮਝੋ ਇਹਨੂੰ। ਉਸ ਤੋਂ ਬਾਅਦ ਤੁਸੀਂ ਚਾਹੇ ਕੋਈ ਮੰਨ ਲਓ ਕੋਈ ਗੇਮ ਖੇਡਣੀ ਸ਼ੁਰੂ ਕਰ ਦਿਓ, ਕੋਚ ਬਣ ਜਾਓ, ਤੁਸੀਂ ਕੋਈ ਪਲੰਬਰ, ਇਲੈਕਟ੍ਰੀਸ਼ੀਅਨ, ਰੈਫਰੀਜਰੇਸ਼ਨ, ਕੋਈ ਫੂਡ ਕਰਾਫਟ ਦਾ ਇੰਸਟੀਚਿਊਟ ਦੇ ਵਾਲੀ ਟ੍ਰੇਨਿੰਗ, ਕੋਈ ਮੇਲ ਹੇਅਰ ਸਲੂਨ ਦੀ, ਕੋਈ ਬਿਊਟੀ ਪਾਰਲਰ ਦੀ, ਸਾਤੋਂ ਟ੍ਰੇਨਿੰਗ ਲੈ ਲਓ। ਟ੍ਰੇਨਿੰਗ ਲੈ ਕੇ ਆਪਣਾ ਕੰਮ ਸ਼ੁਰੂ ਕਰੋ। ਉਹਦੇ ਵਾਸਤੇ ਤੁਹਾਨੂੰ ਅਸੀਂ ਗ੍ਰਾਂਟ ਵੀ ਦਿਆਂਗੇ। ਮਤਲਬ ਐਗਰੀਕਲਚਰ ਦੇ ਵਿੱਚ ਹੋਰ ਜਿਹੜਾ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡਾ ਪੈਸ਼ਨ ਹੈ, ਤੁਹਾਨੂੰ ਉਹ ਕੰਮ ਸਿਖਾਵਾਂਗੇ, ਫਾਈਨੈਂਸ਼ੀਅਲ ਹੈਲਪ ਦਿਆਂਗੇ, ਕੰਮ ਸ਼ੁਰੂ ਕਰਾਵਾਂਗੇ। ਪੂਰੀ ਹਮਦਰਦੀ ਹੈ ਸਾਨੂੰ। ਇਹ ਕੰਮ ਅਸੀਂ ਜੇਲ੍ਹਾਂ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇਲ੍ਹਾਂ ਨੂੰ ਸੁਧਾਰ ਘਰ ਬਣਾਵਾਂਗੇ, ਕਾਉਂਸਲਰ ਰੱਖਾਂਗੇ ਉੱਥੇ, ਸਾਈਕੈਟਰਿਸਟ ਰੱਖਾਂਗੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਕਿ ਅਸੀਂ ਜਿਹੜੇ ਇੱਕ ਬੰਦੇ ਦੇ 25-25 ਸੈਂਟਰ ਸੀਗੇ, ਅਸੀਂ ਕਿਹਾ ਜੀ ਅਸੀਂ 5 ਦੀ ਲਿਮਿਟ ਲਾਈ ਆ ਫਿਲਹਾਲ ਕਿ 5 ਤੋਂ ਵੱਧ ਨਹੀਂ ਹੋ ਸਕਦੇ। ਔਰ ਜਿਹੜੇ ਸਾਡੇ ਕੋਲੇ ਪ੍ਰਾਈਵੇਟ, ਸਾਡੇ ਕੋਲੇ ਗਵਰਨਮੈਂਟ ਦੇ ਸਾਈਕੈਟਰਿਸਟ ਘੱਟ ਸੀਗੇ, ਪ੍ਰਾਈਵੇਟ ਸੀ, ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਆ ਕੇ ਪਾਰਟਨਰ ਕਰੋ। 40 ਡਾਕਟਰਾਂ ਨੇ ਕਿਹਾ ਜੀ ਅਸੀਂ ਤੁਹਾਡਾ ਪ੍ਰੋਗਰਾਮ ਵਧੀਆ, ਅਸੀਂ 2 ਘੰਟੇ ਫ੍ਰੀ ਸੇਵਾ ਦੇਵਾਂਗੇ ਤੇ ਅਸੀਂ ਉਹਨਾਂ ਨੂੰ ਡਿਸਪੈਂਸਿੰਗ ਅਲਾਓ ਕਰ ਦਾਂਗੇ ਤਾਂ ਕਿ ਬਹੁਤੀ ਜਗ੍ਹਾ ਤੇ ਦਵਾਈ ਮਿਲੇ, ਲਾਈਨਾਂ ਨਾ ਲੱਗਣ ਤੇ ਉਹ ਉਹਦੇ ਵਿੱਚੋਂ ਮਰੀਜ਼ ਠੀਕ ਕਰਨਗੇ, ਐਡਮਿਟ ਸਾਡੇ ਕੋਲੇ ਕਰਨਗੇ ਜੀ, ਉਹ ਸਾਡੇ ਸਰਕਾਰੀ ਹਸਪਤਾਲ 'ਚ ਐਡਮਿਟ ਕਰਨਗੇ, ਉੱਥੇ ਲੋਕਾਂ ਦਾ ਇਲਾਜ ਫ੍ਰੀ ਹੋਏਗਾ।